ਨੇ ਗਰੀਬੀ ਵਾਕਈ ਬਾਈ ਘਰੋਂ ਲਫੇੜੇ ਮਾਰ ਕੇ ਕੱਢੀ ਜਾ ਸਕਦੀ ਆ, ਤੇ ਇਹ ਬਾਈ ਪ੍ਰਦੀਪ ਨੇ ਕਰ ਦਿਖਾਇਆ।
ਕਰਦੇ ਆ ਨਾ ਹਰੇਕ ਹੀ ਅਗਲਾ ਆਪਦੇ ਘਰੇ ਕਰਾਉਂਦਾ ਹਨਾ।
ਹਰੇਕ ਹੀ, ਹਾਂ, ਹਨਾ।
ਆਪਾਂ ਇਕੱਲੇ ਅੱਖਰ ਮੰਨ ਲਓ ਇਹ ਕੱਟ ਕੇ ਆਪਾਂ।
ਹਾਂ, ਹੁਣ ਆਹ ਚੀਜ਼ ਦੇਖ ਲਓ, ਹੁਣ ਇਹਦੇ ਚ ਆਹ ਆ ਗਈ ਬਾਬਾ ਦੀਪ ਸਿੰਘ ਜੀ ਦੀ ਤਸਵੀਰ ਆ ਗਈ ਹੈ।
ਤਸਵੀਰ ਆ ਗਈ। ਹਾਂ।
ਆਹ ਹੁਣ ਦੇਸੀ ਮਹੀਨੇ ਹਰੇਕ ਭੁੱਲਦਾ ਜਾਂਦਾ।
ਹਾਂਜੀ ਬਈ, ਭੁੱਲ ਜਾਂਦੇ ਆ।
ਠੀਕ ਆ, ਆਪਾਂ ਪਹੁੰਚ ਗਏ ਬਾਈ ਪ੍ਰਦੀਪ ਕੋਲੇ।
ਹਾਂਜੀ।
ਖੜੇ ਕਿੱਥੇ ਆ ਬਾਈ? ਬਾਜਾਖਾਨਾ ਤੇ ਜੈਤੋ ਰੋਡ ਤੇ ਖੜੇ ਆ। ਤੇ ਬਾਈ ਜੇ ਬੰਦਾ ਕਹਿੰਦੇ ਹੁੰਦੇ ਨਾ ਵੀ ਬੰਦੇ 'ਚ ਕਲਾ ਹੋਵੇ, ਜੇ ਕਲਾ ਹੋਵੇ ਤੇ ਉਹ ਕਲਾ ਤੇ ਮਿਹਨਤ ਕਰੇ ਬੰਦਾ, ਤਾਂ ਕਹਿੰਦੇ ਗਰੀਬੀ ਵਾਕਈ ਬਾਈ ਘਰੋਂ ਲਫੇੜੇ ਮਾਰ ਕੇ ਕੱਢੀ ਜਾ ਸਕਦੀ ਆ, ਤੇ ਇਹ ਬਾਈ ਪ੍ਰਦੀਪ ਨੇ ਕਰ ਦਿਖਾਇਆ। ਬਾਈ ਪ੍ਰਦੀਪ, ਸਹੀ ਆ ਗੱਲ ਇਹ?
ਹਾਂਜੀ, ਬਸ ਐਂ ਲਾ ਲਓ ਬਈ।
ਹਾਂ, ਸਹੀ ਆ ਨਾ?
ਹਾਂਜੀ ਹਾਂਜੀ, ਸਹੀ ਹੈ ਬਈ, ਸਹੀ ਹੈ।
ਲਾ ਲਓ, ਨਹੀਂ ਸਹੀ ਆ ਇਹ ਗੱਲ, ਸਹੀ ਆ।
ਹਾਂਜੀ
ਤੇ ਆਪਣੇ ਨਾਲ ਬਾਈ ਪ੍ਰਦੀਪ ਆ, ਤੇ ਕੰਮ ਇੱਧਰ ਦਿਖਾ ਦਿਓ ਬਾਈ। ਪਹਿਲਾਂ ਇੱਧਰ ਮੈਂ ਕਹੂੰਗਾ ਇੱਧਰ ਮੰਨੂ ਸਾਰੇ ਬਾਈ ਝਾਤ ਮਰਾ ਹੀ ਦਿਓ ਕਿਰਾਂ। ਆਹ ਦੇਖ ਲਓ ਬਾਈ ਇੱਧਰ ਕੀ ਕਲਾ ਕਿੰਨੀ ਕੁ, ਜਾਣੀ ਕਿ ਯਾਰ ਇਦੂੰ ਉੱਤੇ ਕਲਾ ਹੈ ਨਹੀਂ। ਮੈਂ ਨਾ ਵੀ ਇਦੂੰ ਉੱਤੇ ਕਲਾ ਨਹੀਂ ਤਾਂ ਨਹੀਂ ਉੱਤੇ, ਕਿਉਂਕਿ ਇੱਕ ਤਾਂ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦਾ ਬਾਈ ਪ੍ਰਦੀਪ। ਹੁਣ ਬਾਈ ਦੱਸ ਦੇ ਆਪਦੇ ਕੰਮ ਬਾਰੇ ਖੁੱਲ ਕੇ ਵੀ ਕੀ ਕੀ ਆ। ਪਹਿਲਾਂ ਆਪਾਂ ਇੱਥੋਂ ਹੀ ਆ ਜਾਈਏ।
ਹਾਂਜੀ ਬਈ।
ਹਾਂ, ਸ਼ੌਂਕ ਕਿਵੇਂ ਪਿਆ ਬਾਈ ਇਹ ਪ੍ਰਦੀਪ, ਗੱਲ ਕਰਕੇ ਤਾਂ?
ਸ਼ੌਂਕ ਤਾਂ ਬਾਈ ਬਸ ਸ਼ੁਰੂ ਤੋਂ ਹੀ ਸੀਗਾ, ਜਿਵੇਂ ਹੁੰਦਾ ਨਾ ਖੂਨ 'ਚ ਹੀ ਹੁੰਦਾ ਥੋੜ੍ਹਾ ਜਿਹਾ ਤਾਂ ਕੰਮ। ਸ਼ੌਂਕ ਬਾਈ ਛੋਟੇ ਹੁੰਦੇ ਤੋਂ ਹੀ ਸੀਗਾ ਥੋੜ੍ਹਾ ਥੋੜ੍ਹਾ ਤਾਂ।
ਠੀਕ ਆ।
ਤੇ ਮੰਨ ਲਓ ਹੌਲੀ ਹੌਲੀ ਬਾਈ ਜਦੋਂ ਫਿਰ ਪੰਗੇ ਲੈਂਦੇ ਆ, ਇੱਧਰ ਉੱਧਰ ਕੋ ਦੇਖਦੇ ਆ, ਚ ਬਣਾਉਣ ਦੀ ਚਾਹ ਤਾਂ ਹੁੰਦੀ ਆ ਨਾ।
ਹੁੰਦੀ ਆ, ਸਹੀ ਆ।
ਕੇਰਾਂ ਤਾਂ ਇਹ ਹੁੰਦਾ ਯਾਰ ਛੱਡ ਪਰਾਂ ਕਿੱਧਰ ਮੱਥਾ ਮਾਰਾਂਗੇ, ਪਰ ਫਿਰ ਮਨ ਜਿਹਾ ਹੌਲਦਾ ਯਾਰ ਬਣਾ ਕੇ ਤਾਂ ਵੇਖੀਏ ਕੁਛ ਤਾਂ ਬਣੂਗਾ।
ਸ਼ੁਰੂ ਕਰ ਗਏ ਹਨਾ।
ਸ਼ੁਰੂ ਕਰਕੇ ਇਹੋ ਜਿਹਾ ਕੰਮ ਸ਼ੁਰੂ ਕਰਿਆ ਹੀ ਬਈ ਕੰਮ ਸਿਰੇ ਲੱਗਦਾ।
ਹਾਂ, ਸਿਰੇ ਲਾਦਾ।
ਜੇ ਸ਼ੁਰੂ ਨਾ ਕਰੇਂਗੇ ਉਹ ਤਾਂ ਮਤਲਬ ਉਹਨੇ ਤਾਂ ਸਿਰੇ ਲੱਗਣਾ ਨਹੀਂ ਨਾ, ਬੈਠੇ ਨੇ ਆਪ ਤਾਂ ਨਹੀਂ ਹੋਈ ਜਾਣਾ, ਉਹਨੇ ਕਰਨਾ ਤਾਂ ਪੈਣਾ ਹੀ ਆਖਰ।
ਤੇ ਪਰ ਸ਼ੁਰੂ ਕਿੱਥੋਂ ਕੀਤਾ, ਕਿਹੜੀ ਚੀਜ਼ ਤੋਂ ਬਣਾਈ ਹੈ? ਕੋਈ ਇੱਥੇ ਪਈ ਆ ਉਹ ਚੀਜ਼?
ਇੱਥੇ ਬਈ ਸ਼ੁਰੂ ਅਸਲ 'ਚ ਨਾ ਮੈਂ ਕਰਿਆ ਸੀ ਛੋਟੇ ਜਿਹੇ ਕਲੌਕ ਤੋਂ।
ਕਲੌਕ ਤੋਂ। ਜਿਵੇਂ ਹੁਣ ਆਪਾਂ ਕਲੌਕ ਦੀ ਗੱਲ ਕਰੀਏ ਹਨਾ, ਕਲੌਕ ਤਾਂ ਹੁਣ ਆ ਵੀ ਪਏ ਆ ਬਈ ਹਨਾ, ਆ ਵੀ ਕਲੌਕ ਆ।
ਕਲੌਕ ਤੋਂ ਜੀ, ਸਿੰਪਲ ਕਲੌਕ ਬਣਾਇਆ ਸੀ। ਹਾਂਜੀ ਹਾਂਜੀ।
ਹੁਣ ਤਾਂ ਮੇਨ ਕਲੌਕ ਤੁਹਾਨੂੰ ਜਿਹੜਾ ਆਹ
ਪਹਿਲਾਂ ਬਈ ਪਹਿਲਾਂ ਅਸੀਂ ਕਲੌਕ ਮੰਨ ਲਓ ਨਾ ਬਈ ਸਿੰਪਲ ਬਣਾਉਂਦੇ ਸੀ, ਇਕੱਲੇ ਮੰਨ ਲਾ ਅੱਖਰ ਲਾ ਕੇ ਮੈਂ ਬਣਾਉਂਦਾ ਵੈਸੇ ਹੀ ਸ਼ੌਂਕੀਆ ਤੌਰ ਤੇ।
ਅੱਛਾ, ਕੱਲੇ ਅੱਖਰ ਲਾ ਕੇ ਤੇ ਫੜਾ ਦਿੰਦੇ।
ਆਹ ਯਾਰ ਦੋਸਤਾਂ ਨੂੰ ਵੰਡ ਵੁੰਡ ਦਿੱਤੇ ਯਾਰ ਆਹ ਲੈ ਜਾਓ ਯਾਰ ਤੁਸੀਂ ਫੜਾ ਦਿੰਦੇ ਵੀ ਲੈ ਜਾ ਬਾਈ ਕੋਈ ਨਹੀਂ, ਚੱਲ ਯਾਰ ਕੁਛ ਨਹੀਂ ਹੁੰਦਾ।
ਠੀਕ ਆ,
ਪਰ ਬਈ ਮਤਲਬ ਉਹ ਸ਼ੌਂਕ ਆਪਣਾ ਮੰਨ ਲਓ ਇੱਕ ਇਨਕਮ ਦਾ ਸਾਧਨ ਬਣ ਗਿਆ, ਸੋਰਸ ਬਣਾ ਲਿਆ।
ਸੋਰਸ ਬਣਾ ਲਿਆ ਵੀ ਨਾਲੇ ਤਾਂ ਇਨਕਮ ਆ ਗਈ।
ਹਾਂਜੀ, ਅਪਡੇਟ ਹੋ ਗਈ ਜੀ ਉਹ 'ਚ।
ਹਾਂ, ਤਿੰਨ ਚੀਜ਼ਾਂ ਕਰੀ ਜਾਂਦਾ ਬਾਈ ਪ੍ਰਦੀਪ ਯਾਰ।
ਹਾਂਜੀ
ਨਾਲੇ ਤਾਂ ਪੰਜਾਬੀ ਮਾਂ ਬੋਲੀ ਨੂੰ ਪਿਆਰ ਹੈ, ਕਿਉਂਕਿ ਬਾਈ ਯਾਦ ਰਹਿਣੀ ਹੈ ਜਦੋਂ ਟਾਈਮ ਵੇਖਣ ਜਾਣਾ।
ਹਾਂਜੀ ਹਾਂਜੀ ਬਈ।
ਆ ਹੁਣ ਦੇਸੀ ਮਹੀਨੇ ਹਰੇਕ ਭੁੱਲਦਾ ਜਾਂਦਾ।
ਹਾਂਜੀ ਬਈ, ਭੁੱਲ ਜਾਂਦੇ ਆ।
ਠੀਕ ਆ, ਇਹ ਵੀ ਯਾਦ ਰਹਿਣਗੇ ਤੇ ਟਾਈਮ ਤਾਂ ਦੇਖਣਾ ਹੀ ਦੇਖਣਾ, ਉਹਦੇ ਨਾਲ ਆਪਦਾ ਹਨਾ ਪੰਜਾਬੀ ਮਾਂ ਬੋਲੀ ਲਿਪੀ ਉਹ ਆਪਣੇ ਯਾਦ ਰਹੂਗੀ।
ਹਾਂਜੀ, ਟਾਈਮ ਤਾਂ ਦੇਖਣਾ ਹੀ ਹੈ। ਹਾਂਜੀ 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 ਬਈ।
ਠੀਕ ਆ, ਬਾਕੀ ਹੋਰ ਵੱਡਾ ਵਰਕ ਤੁਹਾਨੂੰ ਦੱਸ ਦਿੰਦੇ ਦਰਸ਼ਕੋ ਵੀ ਹੁਣ ਤਾਂ ਹਰ ਚੀਜ਼ ਹੋ ਗਈ ਹੈ ਨਾ ਪ੍ਰਦੀਪ, ਹਰੇਕ ਹੀ।
ਹਾਂ ਬਈ, ਮਤਲਬ ਐਂ ਲਾ ਲਓ ਤੁਸੀਂ ਆਰਟ ਐਂਡ ਕਰਾਫਟ ਹੀ ਕਹਿ ਸਕਦੇ ਹੋ, ਕੁਛ ਵੀ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ, ਸਾਈਜ਼ ਜਿੱਡਾ ਮਰਜ਼ੀ।
ਹਾਂ ਹਾਂ, ਕੁਛ ਵੀ। ਹਾਂ, ਹੁਣ ਆਹ ਚੀਜ਼ ਦੇਖ ਲਓ, ਹੁਣ ਇਹਦੇ ਚ ਆਹ ਆ ਗਈ ਬਾਬਾ ਦੀਪ ਸਿੰਘ ਜੀ ਦੀ ਤਸਵੀਰ ਆ ਗਈ ਹੈ ਹਨਾ।
ਤਸਵੀਰ ਆ ਗਈ। ਹਾਂਜੀ ਹਾਂਜੀ ਹਾਂਜੀ।
ਠੀਕ ਆ, ਇਹਦੇ ਨਾਲ ਆਹ ਚੀਜ਼ਾਂ ਹੁਣ ਆਹ ਚੀਜ਼ ਐਡ ਕਰਤੀ, ਤੇ ਹੋਰ ਵੀ ਕੁਝ ਵੀ ਕਰਵਾ ਸਕਦੇ ਆ ਐਡ।
ਇਹਦੇ ਨਾਲ ਆਪਾਂ ਆਹ ਚੀਜ਼ ਐਡ ਕਰਤੀ ਜੀ। ਹਾਂਜੀ, ਕੁਛ ਵੀ ਤੁਸੀਂ ਮੰਨ ਲਓ ਫੈਮਿਲੀ ਫੋਟੋ ਵੀ ਐਡ ਕਰਵਾ ਸਕਦੇ ਹੋ, ਕੁਛ ਵੀ ਕਰ ਸਕਦੇ ਹੋ।
ਹਾਂ, ਫੈਮਿਲੀ ਫੋਟੋ ਵੀ ਐਡ ਕਰਵਾ ਸਕਦੇ ਆ।
ਹਾਂਜੀ,
ਤੇ ਜਿਵੇਂ ਹੁਣ ਆਪਾਂ ਫੇਰ ਗੱਲ ਆ ਗਈ, ਹੁਣ ਦੇਖ ਲਓ ਇੱਧਰ ਗੁਰਬਾਣੀ ਦੇ ਸ਼ਬਦ ਆ ਗਏ ਹਨਾ, ਨੇਮ ਪਲੇਟਾਂ ਆ ਗਈਆਂ, ਇਹ ਗੇਟ ਤੇ ਮੇਨ ਹਨਾ।
ਇਹ ਨੇਮ ਪਲੇਟਾਂ। ਹਾਂਜੀ ਬਈ। ਹਾਂਜੀ, ਗੇਟ ਤੇ ਲੱਗ ਜਾਂਦੀ ਇਹ ਬਈ।
ਇਹ ਖਰਾਬ ਨਹੀਂ ਹੁੰਦੀ ਪ੍ਰਦੀਪ ਬਾਹਰ?
ਬਈ ਕੁਛ ਨਹੀਂ ਹੁੰਦਾ, ਧੁੱਪ ਮੀਂਹ ਕਣੀ ਨਾਲ ਡੱਕਾ ਹੀ ਨਹੀਂ ਹੁੰਦਾ ਇਹਨੂੰ ਜੀ, ਜਮੇ ਨਹੀਂ।
ਜਮਾਂ ਹੀ?
ਇਹ ਬਈ ਅਸੀਂ ਪਲੇਟ ਦਾ ਸਾਈਜ਼ ਵੱਡਾ ਹੋਣ ਕਰਕੇ ਅਸੀਂ ਵੈਸੇ ਪਲੇਟਾਂ ਪਹਿਲਾਂ 2 ਲੇਅਰ ਤਿਆਰ ਕਰਦੇ ਸੀ, ਹੁਣ 3 ਲੇਅਰ ਚ 3 ਲੇਅਰ ਕਰਤੀ, ਹੈਵੀ ਚ ਹੋ ਗਈ, ਉਹਨੂੰ ਪੜ੍ਹੇ ਹੀ ਪਤਾ ਲੱਗਦਾ।
3 ਲੇਅਰ ਕਰਤੀ, ਹੁਣ ਤਾਂ ਜਮਾਂ ਹੀ ਕੰਮ ਖਰਾਬ ਹੋਣ ਵਾਲਾ ਤਾਂ ਭੁੱਲ ਜਾਓ।
ਭੁੱਲ ਜਾਓ ਕੰਮ।
ਲੈ
ਉਹਦਾ ਬਈ ਇੱਕ ਪ੍ਰੋਬਲਮ ਸੀ, 2 ਲੇਅਰ ਦੀ ਪ੍ਰੋਬਲਮ ਆ ਸੀ, 2 ਲੇਅਰ ਪਲੇਟ ਆਪਣੇ ਕੋਲੇ ਆ ਰਹੀ ਆ।
ਹਾਂ, ਇਹ ਪਲੇਟ ਪਹਿਲਾਂ ਵੇਖੀ ਸੀ ਮੈਂ।
ਠੀਕ ਆ, ਪੰਜਾਬ ਦਾ ਨਕਸ਼ਾ ਬਈ ਇਹ, ਠੀਕ ਆ। ਇਹ ਟੂ ਲੇਅਰ ਬਈ ਮੰਨ ਲਓ ਹੁੰਦੀ ਹੈ, ਥੋੜੀ ਨਾਜ਼ੁਕ ਹੁੰਦੀ ਆ, ਟੁੱਟਣ ਦਾ ਡਰ ਰਹਿੰਦਾ ਹੈਗਾ।
ਨਰਮ ਆ ਗਈ। ਹਾਂ, ਆਹ ਹੈਵੀ ਆ ਗਿਆ।
ਇਹ ਹੈਵੀ ਚ ਆ ਜਾਂਦੀ ਬਈ ਪਲੇਟ 3 ਲੇਅਰ ਚ।
ਲਓ ਵੀ ਦੋਸਤੋ, ਆਹ ਦੇਖ ਲਓ ਕਿੱਡੀ ਸੋਹਣੀ ਨੇਮ ਪਲੇਟ ਹੈ, ਜੇ ਕਿਸੇ ਨੇ ਇਹ ਬਣਾਉਣੀ ਹੈ ਇਹ ਬਣਾ। ਬਾਕੀ ਆਪਾਂ ਤੁਹਾਨੂੰ ਹੋਰ ਵੀ ਆਪਾਂ ਹੁਣ ਦਿਖਾ ਦਿੰਦੇ ਹਾਂ ਸਾਰੀਆਂ ਚੀਜ਼ਾਂ ਹਨਾ, ਜਿਵੇਂ ਬਾਬਾ ਨਾਨਕ ਜੀ ਦੀਆਂ ਤਸਵੀਰਾਂ ਇੱਧਰ ਸਾਰੇ ਦਿਖਾ ਦਿਓ, ਤੁਸੀਂ ਦੇਖ ਹੀ ਲਈਆਂ, ਇਹ ਬਹੁਤ ਸੋਹਣੀਆਂ ਲੱਗਦੀਆਂ, ਆਪਾਂ ਹਨਾ ਘਰੇ ਲਾ ਸਕਦੇ ਹਾਂ।
ਹਾਂਜੀ,
ਆਹ ਜਿਵੇਂ ਬਾਈ ਕਹਿੰਦੇ ਪ੍ਰਦੀਪ ਪਹਿਲਾਂ ਐਡਾ ਕੁ ਸਾਈਜ਼ ਸ਼ੁਰੂ ਕੀਤਾ ਸੀ ਹਨਾ ਪ੍ਰਦੀਪ, ਫੁੱਟ ਬਾਈ ਫੁੱਟ ਦਾ।
ਫੁੱਟ ਬਾਈ ਫੁੱਟ ਦਾ। ਹਾਂਜੀ ਬਈ, ਇਹਦਾ ਬਈ ਫਰੇਮ ਆ ਪਈ ਉਹਦੇ ਪਿੱਛੇ
ਅੱਛਾ ਠੀਕ ਆ। ਅੱਛਾ, ਆਹ ਫਰੇਮ ਸੀ।
ਇਹਦੇ ਬਈ, ਇਹ ਫਰੇਮ ਸੀ ਬਈ ਇਹ ਤੇ।
ਇਹ ਤੇ ਸਟਾਰਟਿੰਗ ਕੀਤੀ ਸੀ।
ਹਾਂਜੀ ਹਾਂਜੀ,
ਲੈ ਵੀ ਇਹ ਸੀਗਾ ਤੇ ਉਦੋਂ ਬਾਅਦ ਆ ਗਿਆ ਪ੍ਰਦੀਪ ਇੱਥੇ,
ਉਸ ਤੋਂ ਬਾਅਦ ਬਈ ਥੋੜਾ ਜਿਹਾ ਇੱਥੇ ਆ ਗਏ।
ਇੱਥੇ ਆ ਗਿਆ ਤੇ ਹੁਣ ਤਾਂ ਬਾਈ ਇੱਥੇ ਆ ਗਿਆ।
ਹਾਂ, ਇਹ ਯਾਰ ਇਹ ਘਰ ਰਹਿੰਦਾ ਲਾਉਣ ਵਾਲਾ, ਇਹ ਤਾਂ ਇਹਦਾ ਹੋ ਗਿਆ ਖਰਾਬ, ਇਹ ਖਰਾਬ ਹੋ ਗਿਆ ਸੀ ਬਈ ਇਹ।
ਹਾਂ ਅੱਛਾ, ਉਹ ਲਾਉਣ ਵਾਲੀ ਹੈ ਚੀਜ਼ ਖਰਾਬ ਹੋ ਗਈ।
ਹਾਂ, ਖਰਾਬ ਹੋ ਗਿਆ ਸੀ ਬਣਾਉਣੇ ਕਾਰਨ।
ਅੱਛਾ ਚਲੋ, ਉਹ ਤਾਂ ਚੱਲੀ ਜਾਣਾ ਵਰਕ ਪ੍ਰਦੀਪ।
ਹਾਂਜੀ ਹਾਂਜੀ ਹਾਂਜੀ,
ਤੇ ਬਾਈ ਹੁਣ ਜੇ ਗੱਲ ਕਰਗੇ ਵੀ ਜਿਹੜੇ ਆਰਡਰ ਆ, ਮੈਂ ਸੁਣਿਆ ਪ੍ਰਦੀਪ ਜਹਾਜ਼ ਵੀ ਚੜਾ ਨਾਲ,
ਆਰਡਰ ਬਈ ਜਹਾਜ਼ ਵੀ ਚੜਾ ਦਿੰਦੇ ਆ,
ਇਹ ਬੰਦਿਆਂ ਚੜਾਉਂਦਾ ਕਿ ਟਾਈਮ ਪੀਸਾਂ ਨੂੰ?
ਟਾਈਮ ਪੀਸਾਂ ਨੂੰ ਚੜਾਈ ਦਾ ਬਈ।
ਟਾਈਮ ਪੀਸਾਂ ਚੜਾਈਦਾ। ਠੀਕ ਆ। ਲੈ ਵੀ ਪ੍ਰਦੀਪ ਜਹਾਜ਼ ਵੀ ਚੜਾ ਦਿੰਦਾ ਹਨਾ, ਵੀ ਜੇ ਕਿਸੇ ਨੇ ਆਨਲਾਈਨ ਡਿਲੀਵਰੀ ਕਰਾਉਣੀ ਆ ਤਾਂ ਬੇਝਿਜਕ ਹੋ ਕੇ ਕਾਲ ਕਰ ਸਕਦਾ, ਥੱਲੇ ਨੰਬਰ ਚੱਲੀ ਜਾਂਦਾ ਹਨਾ।
ਹਾਂਜੀ ਹਾਂਜੀ, ਬੇਫਿਕਰ ਹੋ ਕੇ ਕਾਲ ਕਰ ਸਕਦੇ ਆ। ਹਾਂਜੀ ਹਾਂਜੀ ਬਈ।
ਹਾਂ ਤੇ ਅੱਗੇ ਬਾਈ ਆਹ ਦੇਖ ਲਓ ਇੱਧਰ, ਆਹ ਹੁਣ ਜਿਵੇਂ ਲੌਬੀ ਵਗੈਰਾ ਚਲਾਉਣਾ ਹਨਾ ਬਾਈ,
ਹਾਂ ਬਈ, ਲੌਬੀ ਵਗੈਰਾ ਚ ਆ ਫਰੇਮਿੰਗ ਬਈ ਅੱਜ ਕੱਲ੍ਹ ਕਰਦੇ ਆ ਨਾ ਹਰੇਕ ਹੀ ਅਗਲਾ ਆਪਦੇ ਘਰੇ ਕਰਾਉਂਦਾ ਹਨਾ।
ਹਰੇਕ ਹੀ, ਹਾਂ ਹਨਾ।
ਆਪਾਂ ਇਕੱਲੇ ਅੱਖਰ ਮੰਨ ਲਓ ਇਹ ਕੱਟ ਕੇ ਆਪਾਂ ਹਨਾ ਕਟਿੰਗ ਕਰਕੇ ਅੱਖਰ ਭੇਜ ਦਿੰਦੇ ਆ, ਇਹਦੀ ਫੋਟੋ ਭੇਜ ਦਿੰਦੇ, ਈਜ਼ੀਲੀ ਪੇਸਟ ਹੋ ਜਾਂਦੇ ਇਹ ਬਈ।
ਠੀਕ ਆ।
ਠੀਕ ਹੈ, ਮੰਨ ਲਓ ਬਾਹਰ ਨੂੰ ਉੱਭਰਵੇਂ ਹੈਗੇ ਆ ਇਹ ਸਾਰੇ, 3D ਚ ਕਹਿ ਸਕਦੇ ਆਪਾਂ ਇਹਨੂੰ।
ਠੀਕ ਆ, ਉੱਪਰ ਮੈਂ ਹਾਂ ਠੀਕ ਆ,
ਤੇ ਮੰਨ ਲਓ ਅੱਖਰਾਂ ਹੀ ਇਦਾਂ ਹੀ ਪੇਸਟ ਹੋ ਜਾਣਗੇ ਸਾਰੇ।
ਇਦਾਂ ਹੀ ਹੋ ਜਾਣਾ।
ਹਾਂ, ਇਦਾਂ ਹੀ ਪੇਸਟ ਹੋ ਜਾਣਗੇ।
ਲਓ ਵੀ ਆਹ ਵੀ ਤੁਹਾਨੂੰ ਹੁਣ ਘੈਂਟ ਘੈਂਟ ਚੀਜ਼ਾਂ ਦਿਖਾਉਣੀਆਂ, ਹਜੇ ਥੋੜਾ ਜਿਹਾ ਕੰਮ ਚੱਲੀ ਜਾਂਦਾ, ਅੱਜ ਜਿੰਨਾ ਕੁ ਸਮਾਨ ਸੀਗਾ ਮੈਂ ਤਾਂ ਧੱਕਾ ਹੀ ਕਰ ਗਿਆ, ਮੈਂ ਕਿਹਾ ਵੀਡੀਓ ਤਾਂ ਬਣਾ ਕੇ ਜਾਣੀ ਅੱਜ, ਕਿਉਂਕਿ ਬਾਈ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸ ਦਿੰਦਾ ਵੀ ਤੁਹਾਡਾ ਜਿਹੜਾ ਤੁਹਾਡੀ ਸਪੋਰਟ ਕਰਨੀ ਬਣਦੀ ਹੈ, ਕਿਉਂਕਿ ਪੰਜਾਬੀ ਮਾਂ ਬੋਲੀ ਨੂੰ ਬਾਈ ਪਿਆਰ ਕਰ ਰਿਹਾ, ਠੀਕ ਆ, ਤੇ ਪ੍ਰਫੁੱਲਤ ਤਾਂ ਕਰ ਹੀ ਰਿਹਾ, ਸਾਰੇ ਫੈਲਾ ਤਾਂ ਰਿਹਾ ਹੀ ਆ ਬਾਈ, ਠੀਕ ਆ, ਕਿਉਂਕਿ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੇ ਉਹੋ ਜਿਹੀਆਂ ਮਿਲ ਜਾਣਗੀਆਂ, ਠੀਕ ਆ।
ਹਾਂਜੀ
ਦੇਖ ਲਓ ਇੱਕ ਹੋਰ ਤੁਸੀਂ ਦੇਖ ਸਕਦੇ ਆ ਇੱਥੇ ਇੱਕ ਪ੍ਰਦੀਪ ਆਪਾਂ ਪਿਛਲੀ ਵੀਡੀਓ 'ਚ ਨਕਸ਼ਾ ਦਿਖਾਇਆ ਸੀ।
ਹਾਂਜੀ, ਇਹ ਬਈ ਨਕਸ਼ਾ ਸੀਗਾ ਇਹ, ਇਹਦੇ ਵਿੱਚ ਇੱਥੇ ਕਲੌਕ ਲੱਗਦਾ ਹੈਗਾ ਗਾ, ਠੀਕ ਹੈ।
ਹਾਂ, ਕਲੌਕ ਲੱਗਦਾ,
ਇੱਧਰਲੇ ਪਾਸੇ ਆਪਣੀ ਗੁਰਬਾਣੀ ਦੇ ਸ਼ਬਦ ਲਿਖੇ ਜਾਂਦੇ ਆ, ਇੱਥੇ ਬਾਬੇ ਨਾਨਕ ਦੀ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਲੱਗਦੀ ਹੈਗੀ ਆ, ਠੀਕ ਹੈ ਜੀ।
ਗੁਰਬਾਣੀ ਦੇ ਆ, ਫੋਟੋ ਲੱਗਦੀ ਹੈ।
ਉਹਦੇ 'ਚ ਕੀ ਹੋਇਆ, ਇਹ ਉਹਨਾਂ ਨੇ ਮਤਲਬ ਕਸਟਮਾਈਜ਼ ਆਪਣੇ ਤਰੀਕੇ ਅਕੋਰਡਿੰਗ, ਮੰਨ ਲਓ ਜਿਵੇਂ ਅਗਲਾ ਕਹਿੰਦਾ।
ਜਿੰਨਾ ਅਗਲਾ ਕਹਿੰਦਾ ਜਿਵੇਂ ਕਹਿੰਦਾ ਉਵੇਂ ਕਰਦੇ ਨੇ।
ਹਾਂਜੀ, ਮੰਨ ਲਓ ਮੁੱਕਦੀ ਗੱਲ ਇਹ ਆ ਬਈ, ਕੋਈ ਵੀ ਚੀਜ਼ ਤੁਸੀਂ ਕਸਟਮਾਈਜ਼ ਕਰਵਾਉਣੀ ਆ, ਕੁਛ ਵੀ ਲਿਖਵਾਉਣਾ, ਕੋਈ ਵੀ ਤੁਹਾਡਾ ਮੈਟਰ ਹੈਗਾ, ਤੁਸੀਂ ਸਾਨੂੰ ਲਿਖ ਕੇ ਭੇਜੋ, ਅਸੀਂ ਤੁਹਾਨੂੰ ਉਹ ਚੀਜ਼ ਬਣਾ ਕੇ ਦੇ ਦਿਆਂਗੇ।
ਹੂੰ ਹੂੰ ਹੂੰ
ਉਹ ਤੁਸੀਂ ਵਾਈਟ ਕਲਰ 'ਚ ਕਰਾਉਣਾ, ਰੇਡ 2D 'ਚ ਕਰਾਉਣਾ, 3D 'ਚ ਕਰਾਉਣਾ, ਉਹ ਸਾਨੂੰ ਤੁਸੀਂ ਦੱਸ ਸਕਦੇ ਹੋ।
ਉਸੇ 'ਚ ਹੀ ਕਰ ਦੋ।
ਹਾਂਜੀ, ਉਹ ਕਲਰ 'ਚ।
ਤੇ ਕਹਿਣ ਦਾ ਮਤਲਬ ਬਾਈ ਯਾਰ ਇੱਕ ਫੋਟੋ ਲਿਆ ਕੇ ਦਿਖਾ ਦਿਓ ਵੀ ਆਹ ਚੀਜ਼ ਮੈਂ ਤਾਂ ਬਣਾਉਣੀ ਆ ਤੇ ਐਂ ਐਂ ਲਾਉਣੀ ਆ, ਉਵੇਂ ਹੀ ਪ੍ਰਦੀਪ ਲਾ ਦੂਗਾ ਯਾਰ, ਉਹੀ ਕਾਰਾਗਰੀ ਕਰ ਦੂਗਾ ਹਨਾ ਸਾਰੀ।
ਹਾਂ ਹਾਂਜੀ ਹਾਂਜੀ, ਬਸ ਬਈ ਮੰਨ ਲਓ ਉਹਨੂੰ ਅਸੀਂ ਆਪਦੇ ਤਰੀਕੇ ਨਾਲ ਐਡਜਸਟਮੈਂਟ ਕਰਕੇ ਉਹਨਾਂ ਨੂੰ ਕਰ।
ਤੇ ਹਾਂ ਠੀਕ ਆ। ਇੱਕ ਗੱਲ ਹੋਰ ਦੱਸ ਦੇ ਬਈ ਪ੍ਰਦੀਪ, ਵਹਿਮ ਹੁੰਦਾ ਦਰਸ਼ਕਾਂ ਦੇ ਮਨ 'ਚ ਵੀ ਯਾਰ ਮੂਹਰੋਂ ਮੂਹਰੋਂ ਸਾਨੂੰ ਦਿਖਾਈ ਜਾਂਦੇ ਆ, ਚਲਕਣਾ ਬਣ ਜਾ ਹਨਾ ਵੀ ਸੋਹਣੀਆਂ, ਇਹ ਤੂੰ ਐਂ ਦੱਸ ਦੇ ਹੁਣ weight ਕਿੰਨਾ ਕਿੰਨਾ, ਵੀ ਕਿਸੇ ਦਾ ਵਹਿਮ ਨਾ ਰਹਿ ਜੇ।
ਹਾਂ ਹਾਂ, ਵੇਟ ਬਈ ਤੁਸੀਂ ਇਹਦਾ ਬਈ ਪੈਕ ਹੋ ਕੇ 5 ਕਿਲੋ ਦੇ ਕਰੀਬ ਜਾ ਵੜਦਾ ਬਈ।
ਚੱਕ ਕੇ ਹਾਂ 5 ਕਿੱਲੋ ਦੇ ਕਰੀਬ, ਠੀਕ ਆ।
ਪੈਕਿੰਗ ਦਾ weight ਮੈਂ ਕਰਿਆ ਹੈਗਾ, ਇਕੱਲੇ ਦਾ ਨਹੀਂ ਮੈਂ ਕਰਿਆ, ਆਪਾਂ ਝੂਠ ਨਹੀਂ ਮਾਰਦੇ।
ਹੁਣ ਤੁਸੀਂ ਦਰਸ਼ਕੋ ਆਪ ਹੀ ਦੇਖ ਲਓ, ਜਿਹੜੀ 5 ਕਿੱਲੋ ਦੀ ਚੀਜ਼ ਆ ਵੇਖ ਲਓ, ਪੂਰਾ ਹੈਵੀ ਆ।
ਪੈਕਿੰਗ ਦਾ weight ਘੱਟੋ ਘੱਟ 1.5 ਕਿਲੋ ਮਸਾਂ ਹੁੰਦਾ ਹੋਊਗਾ ਜੀ। ਮੰਨ ਲਓ ਵੀ 3 ਤੋਂ 3.5 ਕਿਲੋ ਦੇ ਕਰੀਬ ਮੰਨ ਲਓ ਇਹ ਪੀਸ ਪੈਂਦਾ ਹੈਗਾ।
ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਛੋਟੇ ਪੀਸ ਆ, ਥੋੜੇ ਜਿਹੇ weight ਘੱਟ, ਪਰ ਐਂ ਆ ਵੀ
ਇਹ ਨਹੀਂ ਗੱਲ ਵੀ ਪ੍ਰਦੀਪ, ਜਿਵੇਂ ਮੰਨ ਕੇ ਚੱਲੋ, ਇਹ ਗੱਲ ਨਹੀਂ ਦਰਸ਼ਕੋ ਵੀ ਜਿਵੇਂ ਮਗਰ ਦੀ ਕਰਲੀਆਂ ਟੱਪ ਗਈਆਂ, ਟਾਈਮ ਪੀਸ ਥੱਲੇ ਡਿੱਗ ਪੈਂਦੇ ਹੁੰਦੇ ਸੀ।
ਉਹ ਨਹੀਂ ਡਿੱਗਦਾ।
ਉਹ ਨਹੀਂ ਗਾ, ਇਹ ਹਿਲਦਾ ਹੀ ਨਹੀਂ, ਇਹ ਤਾਂ ਬਈ ਲਾਏ ਤੋਂ ਉਹ ਹੋਊਗਾ। ਦੇਖ ਲਓ ਕਿੱਡਾ ਟਾਈਮ ਪੀਸ ਆ। ਆਹ ਵੀ ਮਤਲਬ ਇੱਥੇ 2.5 ਕਿਲੋ ਜਾ ਵੜੂਗਾ ਹਾਂ, 3 ਫੁੱਟ ਦਾ ਸਾਈਜ਼ ਆ ਬਾਈ, 2.5 ਕਿਲੋ ਦੇ ਨੇੜੇ ਤਾਂ ਇਹ ਵੀ ਜਾ ਵੜਦਾ।
ਇਹ ਬਈ, ਹਾਂ, ਇਹ 3 ਫੁੱਟ ਦਾ ਸਾਈਜ਼ ਹੈ।
ਤੇ ਜਿੰਨਾ ਮਰਜ਼ੀ।
ਸਾਈਜ਼ ਤੁਸੀਂ ਕਸਟਮਾਈਜ਼ ਜਿੱਦਾਂ ਮਰਜ਼ੀ।
ਬਾਕੀ ਬਾਈ ਸਾਈਜ਼ ਤਾਂ ਭਾਵੇਂ ਸਾਰਾ ਕਿੱਡਾ ਹੁੰਦਾ ਉਹ ਬੋਰਡ?
ਲਾਸਟ ਬਾਈ ਮੈਂ ਸਾਈਜ਼ ਬਣਾਇਆ 5 ਬਾਈ 4 ਫੁੱਟ।
5 ਬਾਈ 4 ਫੁੱਟ ਦਾ। ਹੁਣ ਤੁਸੀਂ ਆਪ ਹੀ ਦੇਖ ਲਓ ਬਾਈ, ਕਿੱਡਾ ਮਰਜ਼ੀ ਬਣਾ ਲਓ, ਉਹ ਤਾਂ ਤੁਹਾਡੇ ਤੇ ਆ। ਦੂਜੀ ਗੱਲ ਹੋਰ ਆ ਬਾਈ, ਕਿਸੇ ਨੇ ਆਪਦਾ ਲੋਗੋ ਤਿਆਰ ਕਰਨਾ ਹਨਾ ਬਾਈ?
ਹਾਂਜੀ ਬਾਈ, ਲੋਗੋ
ਉਹ ਵੀ ਤਿਆਰ ਕਰ ਦਾਂਗੇ। ਇੱਧਰ ਦਿਖਾ ਦੇ ਬਾਈ, ਇੱਧਰ ਮਾੜਾ ਜਿਹਾ। ਆਹ ਦੇਖ, ਭਾਈ ਕਾ ਵੁੱਡ ਵਰਕਸ। ਜੇ ਕਿਸੇ ਨੇ ਬਾਈ ਕਈ ਵਾਰੀ ਹੁੰਦਾ ਨਾ ਵੀ ਆਪਣਾ ਦਫ਼ਤਰ ਚਲਾਉਣਾ ਪਿੱਛੇ ਹਨਾ, ਬੈਕਗ੍ਰਾਉਂਡ ਤੇ, ਤੇ ਸੋਹਣੀ ਲੱਗਦੀ ਹੈ ਚੀਜ਼।
ਹਾਂ ਬਾਈ, ਹਾਂਜੀ।
ਉਹ ਵੀ ਕਸਟਮਾਈਜ਼ ਤੁਸੀਂ ਕਰਾ ਸਕਦੇ ਆ। ਘੈਂਟ ਘੈਂਟ ਚੀਜ਼ਾਂ। ਬਾਕੀ ਬਾਈ ਆਰਟੀਕਲ ਬਹੁਤ ਆ, ਆਪਾਂ ਦਿਖਾ ਨਹੀਂ ਸਕਦੇ ਪ੍ਰਦੀਪ ਵਾਲੀ ਗੱਲ।
ਮੇਰੇ ਬਾਈ ਮੈਂ ਤੁਹਾਨੂੰ ਦੱਸਦਾ, ਆਰਟੀਕਲ ਦੇਖਣ ਦਾ ਬਾਈ ਸੌਖਾ ਜਿਹਾ ਤਰੀਕਾ, ਮੇਰਾ ਨੰਬਰ ਸੇਵ ਕਰੋ, WhatsApp ਤੇ ਜਾਓ, ਠੀਕ ਹੈ ਜੀ, ਜਿੱਥੋਂ ਆਪਾਂ ਪ੍ਰੋਫਾਈਲ ਖੋਲ੍ਹਦੇ ਹੁੰਦੇ ਹਾਂ, ਨੰਬਰ ਤੇ ਕਲਿੱਕ ਕਰਕੇ ਉੱਥੇ ਕੈਟਾਲੌਗ ਦੀ ਆਪਸ਼ਨ ਆਉਂਦੀ ਆ, ਉਹਦੇ 'ਚ ਮੇਰੇ ਸਾਰੇ ਆਰਟੀਕਲ ਅਪਡੇਟਡ ਨੇ। ਜੇ ਉਸ ਤੋਂ ਵੀ ਵੱਧ ਦੇਖਣੇ ਆ ਤਾਂ ਮੇਰਾ ਇੰਸਟਾਗ੍ਰਾਮ ਪੇਜ ਤੇ ਤੁਸੀਂ ਜਾ ਸਕਦੇ ਹੋ।
ਉਹ ਭਾਈ ਕਾ ਵੁੱਡ ਵਰਕਸ ਦੇ ਨਾਂ ਤੇ ਹੈਗਾ ਹੀ ਆ ਇੰਸਟਾਗ੍ਰਾਮ ਤੇ। ਠੀਕ ਆ ਪ੍ਰਦੀਪ ਬਾਈ, ਸਮਾਂ ਦਿੱਤਾ, ਧੰਨਵਾਦ। ਤੇ ਰੇਟਾਂ ਦੀ ਗੱਲ ਆਪਾਂ ਕਰ ਹੀ ਲੈਂਦੇ ਆ, ਕੋਈ ਬਾਹਲਾ ਮਹਿੰਗਾ ਰੇਟ ਨਹੀਂ ਹਨਾ, ਜੇ ਹਿਸਾਬ ਨਾਲ ਵੇਖ, ਕੰਮ ਦੇ ਹਿਸਾਬ ਨਾਲ।
ਹਾਂਜੀ ਬਈ, ਮੰਨ ਲਓ ਵੀ ਆਪਾਂ ਸਾਡਾ ਐਂ ਹੁੰਦਾ ਵੀ ਅਸੀਂ ਕੋਈ ਵੀ ਚੀਜ਼ ਤਾਂ ਬਾਹਰੋਂ ਤਾਂ ਲੈ ਕੇ ਵੇਚਣੀ ਨਹੀਂ, ਵੀ ਸਾਰੀ ਖੁਦ ਕਸਟਮਾਈਜ਼ ਕਰਕੇ, ਠੀਕ ਹੈ ਜੀ, ਜਿਵੇਂ ਤੁਸੀਂ ਕੁਝ ਵੀ ਇੱਧਰ ਲਿਖਵਾਉਣਾ, ਉਹ ਮੈਟਰ ਦੇ ਅਕੋਰਡਿੰਗ ਹੋ ਜਾਂਦਾ ਬਈ, ਠੀਕ ਹੈ।
ਆਪ ਹੀ ਬਣਾਉਣੀ ਆ।
ਬਾਕੀ ਕੰਮ ਕਿਹੋ ਜਿਹਾ ਕਰਾਉਂਦਾ ਕਸਟਮਰ, ਠੀਕ ਹੈ ਜੀ। ਸਾਡਾ ਕੋਈ ਫੁੱਟਾਂ ਦੇ ਹਿਸਾਬ ਨਾਲ ਨਹੀਂ ਬਾਈ, ਮੰਨ ਲਾ ਹੁਣ ਵੀ ਮੰਨ ਲਓ ਪੀਸ ਜੇ 2D work ਕਰਾਉਂਦਾ ਤਾਂ ਉਹੀ ਪੀਸ ਦਾ ਰੇਟ ਮੰਨ ਲਓ ਵੀ ਫਰਕ ਪੈ ਜਾਂਦਾ 20-30% ਦਾ ਬਾਈ, ਠੀਕ ਹੈ। ਤੇ ਜੇ ਮੰਨ ਲਓ 3D ਵਰਕ ਸੈਂਪਲ ਕਰਾਉਣਾ, ਉਹ ਕੰਮ ਤੇ ਡਿਪੈਂਡ ਕਰਦਾ ਵੀ ਕਿੰਨਾ ਕੰਮ।
sample ਕਰਵਾਉਣਾ ਜਿਵੇਂ, ਬਾਕੀ ਆਇਓ, ਕੰਮ ਵੀ ਆਪਾਂ ਦਿਖਾ ਦਿੰਨੇ ਆ, ਕੋਈ ਆਪਾਂ ਨੂੰ ਕੋਈ ਓਹਲਾ ਨਹੀਂਗਾ, ਆਪਾਂ ਲਾਈਵ ਹੀ ਦਿਖਾ ਦਿੰਨੇ ਆ, ਚੱਲੀ ਜਾਂਦਾ ਵੀਡੀਓ 'ਚ ਤੇ ਆਪਾਂ ਕੱਟਦੇ ਨਹੀਂ। ਆਹ ਦੇਖ ਲਓ ਇੱਧਰ ਬਾਈ, ਆਹ ਬਾਈ ਕੰਮ ਕਰੀ ਜਾਂਦਾ ਆ, ਸਾਰਾ ਇਹਨਾਂ ਦਾ ਢਾਂਚਾ ਬਣਾਇਆ ਹੋਇਆ ਹੈ ਨਾ ਬਾਈ।
ਬਣੀ ਜਾਂਦੀ ਹੈ ਇੱਧਰ।
ਆਹ ਹੁਣੇ ਕਟਿੰਗ ਹੋਈ ਜਾਂਦੀ ਆ, ਦਰਸ਼ਕੋ ਦੇਖ ਲਓ ਇੱਧਰ, ਕੋਈ ਓਹਲਾ ਨਹੀਂਗਾ, ਕਟਿੰਗ ਤਾਜ਼ੀ ਹੋਈ ਆ, ਚਾਰ ਪੀਸ ਕੱਢੇ ਹੋਏ ਆ ਬਾਈ ਨੇ, ਮਸ਼ੀਨ ਪਈ ਆ, ਆਹ ਦੇਖ ਲਓ। ਬਾਕੀ ਤੁਹਾਨੂੰ ਆਇਓ, ਆਹ ਵੱਡੀ ਮਸ਼ੀਨ ਪਈ ਆ, ਕਿਉਂਕਿ ਬਾਈਆਂ ਦਾ ਕਿੱਤਾ ਹੀ ਮੇਨ ਆ ਜਿਹੜਾ, ਉਹ ਪਹਿਲਾਂ ਹੀ ਆਪਾਂ ਤੁਹਾਨੂੰ ਦੱਸਤਾ ਬਾਈ, ਮਿਸਤਰੀ ਪੁਣੇ ਦਾ ਕਿੱਤਾ ਜਿਹੜਾ ਪੀੜ੍ਹੀ ਦਰ ਪੀੜ੍ਹੀ ਆ, ਹਨਾ।
ਆਹ ਫਰੇਮ ਪਈ।
ਹਾਂ, ਤੇ ਆਹ ਬਾਈ ਵੇਖ ਲਓ ਇੱਧਰ, ਆਹ ਬਣੇ ਪਏ ਆ ਸਾਰੇ, ਆਹ
ਆਹ ਬਾਈ ਤਿੰਨ ਕੰਟਰੀਆਂ ਦਾ ਨਕਸ਼ਾ ਬਣਾਇਆ।
ਆਹ ਤਿੰਨ ਕੰਟਰੀਆਂ।
ਹਾਂਜੀ।
ਆਹ ਦੇਖ ਲਓ ਬਾਈ ਇੱਧਰ, ਕੈਨੇਡਾ ਦੇ ਪੱਤੇ ਜਿਹੇ ਲੱਗਦੇ ਮੈਨੂੰ ਇਹ।
ਇਹ ਕੈਨੇਡਾ ਦਾ ਬਾਈ।
ਆਹ ਇੰਡੀਆ ਦਾ, ਆਹ ਸੌਰੀ, ਪੰਜਾਬ ਦਾ ਆ ਗਿਆ।
ਇਹ ਬਾਈ ਇੰਗਲੈਂਡ ਦਾ ਬਣਾਉਣਾ ਸੀ, ਮੈਪ ਬਣਦਾ ਨਹੀਂ ਸੀ, ਉਹ ਰਾਊਂਡ ਦੇ ਵਿੱਚ ਮੰਨ ਲਾ ਫਲੈਗ ਲਾ ਤਾ।
ਉਹਦੇ ਚ ਲਾਤਾ। ਆਹ ਦੇਖ ਲਓ ਬਾਈ, ਇੱਥੇ ਵਰਕ ਹੋਣਾ।